K M M Bharat ਦੇ ਸੱਦੇ ਤੇ ਪਹੁੰਚੇ ਬਹੁਤ ਹੀ ਸਤਿਕਾਰਯੋਗ ਸਾਥੀਓ, ਗੱਜ ਕੇ ਆਖੋ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਆਪਾਂ ਇੱਥੇ ਭਗਵੰਤ ਮਾਨ ਦੇ ਜਿਹੜੀ ਤੁਹਾਡੇ ਨਾਲ ਵਾਅਦਾ ਖਿਲਾਫੀ ਕਰੀ ਆ, ਉਹਦਾ ਪਿੱਟ ਸਿਆਪਾ ਕਰਨ ਆਏ ਆ। ਜਿਹੜੇ ਤਰੀਕੇ ਦੇ ਨਾਲ ਆਪਾਂ ਖੜੇ ਆ, ਨਾਰੇ ਦਾ ਜਵਾਬ ਨਾਰੇ ਨਹੀਂ ਦੇ ਰਹੇ, ਆਪਣੀਆਂ ਗੱਲਾਂ ਬਾਤਾਂ 'ਚ ਪਾਏ ਪਿਆ, ਮੈਨੂੰ ਨਹੀਂ ਲੱਗਦਾ ਵੀ ਤੁਸੀਂ ਜਿਹੜੀ ਲੈਂਡ ਪਾਲਿਸੀ ਆ ਉਹਨੂੰ ਰੱਦ ਕਰਾ ਲਓਗੇ। ਮੇਰੀ ਸਾਰੇ ਸਾਥੀਆਂ ਨੂੰ ਅਪੀਲ ਆ ਵੀ ਭਾਈ ਨਾਰੇ ਦਾ ਜਵਾਬ ਗੱਜ ਗੱਜ ਕੇ ਦਿਆ ਕਰੋ, ਤਾਂ ਹੀ ਆਪਾਂ ਕਾਮਯਾਬ ਹੋਵਾਂਗੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ,
ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ, ਮੁਰਦਾਬਾਦ।
ਲੈਂਡ ਪਾਲਿਸੀ ਮੁੱਦਾ ਰੱਦ ਕਰੋ, ਲੋਕ ਲੋਕਾਂ ਲੁੱਟਣ ਵਾਲੀ ਸਰਕਾਰ ਮੁਰਦਾਬਾਦ,
ਰੱਦ ਕਰੋ, ਰੱਦ ਕਰੋ। ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬਿਜਲੀ ਬਿੱਲ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਹਾਂਜੀ ਸਾਥੀਓ, ਆਖਰ ਤੁਹਾਨੂੰ ਸਾਰੇ ਲੋਕਾਂ ਨੂੰ ਪਤਾ ਹੀ ਆ ਜਿਹੜੀ ਲੈਂਡ ਪੂਲਿੰਗ ਪਾਲਿਸੀ ਆਈ ਆ ਉਹ ਕੀ ਆ। ਉਹਦੇ ਵਿੱਚ ਆਪਣੀਆਂ ਜ਼ਮੀਨਾਂ ਨੇ ਆਪਣੇ ਤੋਂ ਖੋਹ ਕੇ ਆਪਾਂ ਨੂੰ ਪੱਚੀ ਪੈਸੇ ਮੋੜ ਰਹੇ ਨੇ। ਸਰਕਾਰ ਦੇ ਵਿੱਚ ਕੁਛ ਨਹੀਂ ਲੱਗਿਆ ਹੁਣ ਤੱਕ। ਜ਼ਮੀਨਾਂ ਦੀ ਸਾਂਭ ਸੰਭਾਲ ਤੁਹਾਨੂੰ ਕਿਵੇਂ ਕਰੇ ਤੁਹਾਨੂੰ ਪਤਾ ਹੀ ਆ। ਪਰ ਆਹ ਸਰਕਾਰ ਦਲਾਲਾਂ ਦੇ ਰੂਪ ਵਿੱਚ ਆਪਾਂ ਕਹਿ ਸਕਦੇ ਹਾਂ, ਪੰਜਾਬ ਸਰਕਾਰ ਨੇ ਠੇਕੇ ਜ਼ਮੀਨਾਂ ਠੇਕੇ ਭਾਰਤ ਸਰਕਾਰ ਨੂੰ ਦੇਤੀਆਂ, ਭਾਰਤ ਸਰਕਾਰ ਨੇ ਉਹ ਕਾਰਪੋਰੇਟ ਸੈਕਟਰ ਦੇ ਹਿੱਤਾਂ ਵਾਸਤੇ ਵਰਤਣ ਵਾਸਤੇ ਅੱਗੇ ਦੇਤੀਆਂ, ਜਾਣੀ ਕਿ ਮੁਨਾਫਾ ਕਮਾ ਰਹੀਆਂ ਨੇ। ਪਹਿਲੀ ਵਾਰੀ ਹੋਇਆ ਪੂਰੇ ਵਰਲਡ ਦੇ ਵਿੱਚ, ਜਿਵੇਂ ਸਰਕਾਰਾਂ ਟੈਕਸਾਂ ਤੋਂ ਸਰਕਾਰਾਂ ਚਲਾਉਂਦੀਆਂ ਨੇ, ਥੋੜੇ ਠੇਕਾ ਦੇਣਾ ਜਾਂ ਮੁਲਾਜ਼ਮਾਂ ਤਨਖਾਹ ਵਗੈਰਾ ਦੇਣੀਆਂ, ਪਰ ਭਾਰਤ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਜਿਹੜੀ ਪੰਜਾਬ ਸਰਕਾਰ ਪਹਿਲਾਂ ਜਿੰਨੀਆਂ ਸ਼ਾਮਲਾਟ ਪੰਚਾਇਤੀ ਜ਼ਮੀਨਾਂ ਦੀਆਂ ਆਹ ਵੇਚਦੀਆਂ, ਜੋ ਪੁਰਾਣੇ ਟਾਈਮ ਦੇ ਉਦਾਹਰਨ ਕਰਦੇ ਆ ਸੁਸਾਇਟੀ ਕਿਵੇਂ ਹਰ ਇੱਕ ਜ਼ਿਲ੍ਹੇ ਦੇ ਵਿੱਚ ਮਿੱਲਾਂ ਨੂੰ ਜ਼ਮੀਨਾਂ ਦਈਆਂ ਨੇ, ਪਰ ਫਿਰ ਉਹ ਬਦਲ ਕੇ ਕਾਰਪੋਰੇਟ ਸੈਕਟਰ ਨੂੰ ਦਈਆਂ ਗਈਆਂ ਨੇ। ਤੇ ਲੋਕਾਂ ਦੀ ਏਕਤਾ ਦੀ ਜ਼ਰੂਰਤ ਆ। ਜਿਹੜੀ ਲੋਕ ਪਾਲਿਸੀ ਆ ਤੁਸੀਂ ਲਗਭਗ ਸਮਝ ਚੁੱਕੇ ਹੋ ਵੀ ਕਿੰਨੀ ਮਾੜੀ ਆ, ਕਿਉਂਕਿ ਜਿਹੜੇ ਤੁਹਾਨੂੰ ਉਹ ਪਲਾਟ ਨੇ, ਪਲਾਟਾਂ ਤੁਸੀਂ ਕੀ ਕਰੋਗੇ? ਉਹਦੇ ਨਾਲ ਕਿਸਾਨ, ਮਜ਼ਦੂਰ, ਜਾਨਵਰ, ਪੰਛੀ ਸਾਰੇ ਪ੍ਰਭਾਵਿਤ ਹੋਣਗੇ, ਕਿਉਂਕਿ ਜੇ ਤੁਸੀਂ ਪਲਾਟਾਂ ਨੂੰ ਜਾ ਕੇ ਦੇਖੋਗੇ, ਜਿਵੇਂ ਉਹ ਕਹਿੰਦੇ ਨੇ ਵੀ ਅਸੀਂ ਤੁਹਾਨੂੰ ਜੋ ਠੇਕਾ ਦੇਣਾ ਤਿੰਨ ਸਾਲ ਜਾਂ ਚਾਰ ਸਾਲ ਜਿੰਨੇ ਵੀ ਦਿੰਦੇ ਨੇ, ਤੁਸੀਂ ਭਲੀ ਭਾਂਤ ਜਾਣਦੇ ਹੋ, ਤੁਹਾਨੂੰ ਉਹਨਾਂ ਨੇ ਕੁਛ ਨਹੀਂ ਦੇਣਾ, ਤੁਸੀਂ ਜ਼ਮੀਨਾਂ ਤੋਂ ਵਿਹਲੇ ਹੋ ਜਾਓਗੇ। ਸਾਰੇ ਰੋਕਲੇ ਕੁਛ ਉਹਨਾਂ ਨੇ ਕਾਰਪੋਰੇਟ ਸੈਕਟਰ ਦੇ ਹਿੱਤਾਂ ਵਾਸਤੇ ਦੇ ਦੇਣਾ। ਨਵੇਂ ਤੋਂ ਨਵੇਂ ਤਰੀਕੇ ਆ ਰਹੇ ਨੇ, ਜਿੰਨੇ ਵੀ ਅਦਾਰੇ ਨੇ ਪ੍ਰਾਈਵੇਟ ਹੁੰਦੇ ਜਾ ਰਹੇ ਨੇ, ਤੁਸੀਂ ਆਪ ਜਾਣਦੇ ਹੋ। ਪਰ ਆਹ ਚੁੱਪ ਰਹੇ ਤੇ ਨਹੀਂ ਸਰਨਾ, ਤੁਹਾਨੂੰ ਲੋਕਾਂ ਨੂੰ ਸੜਕ ਤੇ ਉਤਰਨਾ ਪੈਣਾ। ਹਰ ਇੱਕ ਪਿੰਡ ਦੇ ਵਿੱਚੋਂ ਇਕੱਲਾ ਇਕੱਲਾ ਮੈਂਬਰ ਹਰ ਘਰ ਚੋਂ ਹਰ ਇੱਕ ਬੰਦੇ ਨੂੰ ਜਥੇਬੰਦੀ ਨਾਲ ਰਲਣਾ ਪੈਣਾ, ਤਾਂ ਆਪਾਂ ਲੜਾਈ ਜਿੱਤਾਂਗੇ।
ਥੋੜਾ ਜਿਹਾ ਦੂਰ।
ਚਾਹੇ ਕੋਈ ਕਿਸਾਨ ਆ, ਮਜ਼ਦੂਰ ਆ, ਨੌਜਵਾਨ ਯੂਥ ਆ, ਜਾਂ ਪੜ੍ਹਾਈ ਲਿਖਾਈ ਵਾਲੇ ਬੱਚੇ ਨੇ, ਜਾਂ ਮੁਲਾਜ਼ਮ ਜਥੇਬੰਦੀਆਂ ਨੇ। ਜਿਵੇਂ ਆਪਾਂ ਨੇ ਪਹਿਲਾਂ ਅੰਦੋਲਨ ਲੜਿਆ ਸੀ, ਆਪਾਂ ਸਾਰੇ ਲੋਕ ਇਕੱਠੇ ਹੋ ਕੇ ਲੜੇ ਸੀ, ਪਰ ਉਹਦਾ ਮੋਹਰੀ ਪੰਜਾਬ ਰਿਹਾ ਸੀ। ਅੱਜ ਵੀ ਪੰਜਾਬ ਦੇ ਲੋਕਾਂ ਨੂੰ ਮੋਹਰੀ ਹੋ ਕੇ ਜਿਹੜੀਆਂ ਨੀਤੀਆਂ ਨੇ ਪੂਰੇ ਭਾਰਤ ਵਿੱਚ ਲਾਗੂ ਹੋ ਰਹੀਆਂ ਨੇ, ਪਰ ਸ਼ੁਰੂਆਤ ਤੁਹਾਨੂੰ ਕਰਨੀ ਪੈਣੀ ਆ। ਪੂਰੇ ਭਾਰਤ ਦੇ ਲੋਕ ਤੁਹਾਡੇ ਆਸ ਰੱਖਦੇ ਨੇ ਵੀ ਹਾਂ, ਪੰਜਾਬ ਦੇ ਲੋਕ ਅੱਗੇ ਹੋ ਕੇ ਚੱਲਣਗੇ ਤਾਂ ਹੀ ਕੋਈ ਅੰਦੋਲਨ ਕਾਮਯਾਬ ਹੋਇਆ। ਇਹਦੇ ਕਰਕੇ ਮੇਰੀ ਸਾਰ ਸਾਰੇ ਵੀਰਾਂ ਨੂੰ ਬੇਨਤੀ ਆ, ਹਰ ਇੱਕ ਪਿੰਡਾਂ ਦੇ ਵਿੱਚ ਆਪਣੇ ਯਾਰਾਂ ਦੋਸਤਾਂ ਰਿਸ਼ਤੇਦਾਰਾਂ ਨੂੰ ਸਾਰਿਆਂ ਤੋਂ ਵੱਧ ਤੋਂ ਵੱਧ ਅਪੀਲ ਕਰੋ, ਭਾਈ ਜਥੇਬੰਦੀ ਨਾਲ ਜੁੜੋ, ਕਿਉਂਕਿ ਇੱਕ ਮੁੱਠ ਹੋ ਕੇ ਹੀ ਆਪਾਂ ਨੂੰ ਇਹ ਲੜਾਈਆਂ ਲੜਨੀਆਂ ਪੈਣੀਆਂ ਨੇ। ਕਿਉਂਕਿ ਜਿਹੜੇ ਪੋਲੀਟੀਕਲ ਲੀਡਰ ਨੇ ਸੱਤਰ ਪਚੱਤਰ ਸਾਲਾਂ ਤੋਂ ਆਪਾਂ ਨੇ ਦੇਖ ਲਏ, ਸਾਰੀਆਂ ਸਰਕਾਰਾਂ ਤੋਂ ਬਣਾ ਕੇ ਦੇਖ ਲਈਆਂ, ਚੁਣ ਕੇ ਦੇਖ ਲਈਆਂ, ਸਾਰਿਆਂ ਨੂੰ ਲੁੱਟਣ ਦੇ ਬਿਨਾਂ ਹੋਰ ਕੁਝ ਨਹੀਂ ਕਰਿਆ। ਉਹ ਆਪਣੇ ਆਪਣੇ ਤਰੀਕੇ ਨਾਲ ਆਪਾਂ ਨੂੰ ਲੁੱਟ ਰਹੀਆਂ ਨੇ, ਪਰ ਜਿਹੜੀ ਆਹ ਸਰਕਾਰ ਆਈ ਆ ਉਹਦਾ ਲੁੱਟ ਵੀ ਰਹੀ, ਆਪਾਂ ਨੂੰ ਰੋਣ ਵੀ ਨਹੀਂ ਦੇ ਰਹੀ। ਕਿਉਂਕਿ ਸਰਕਾਰਾਂ ਜਿਹੜੀਆਂ ਨੀਤੀਆਂ ਨੇ ਬਹੁਤ ਮਾੜੀਆਂ ਨੀਤੀਆਂ ਨੇ, ਉਹਦੇ ਕਰਕੇ ਸਾਥੀਓ ਆਪਾਂ ਨੂੰ ਇਕੱਠੇ ਹੋ ਕੇ ਲੜਨਾ ਪੈਣਾ। ਅੱਜ ਜਿਹੜਾ ਕੇਐਮ ਭਾਰਤ ਸੱਦੇ ਤੇ ਪ੍ਰੋਗਰਾਮ ਆ ਪੂਰੇ ਪੰਜਾਬ ਦੇ ਵਿੱਚ ਆ, ਜਿਵੇਂ ਆਪਾਂ ਪਟਿਆਲੇ ਦੇ ਵਿੱਚ ਆਪਾਂ ਨੂੰ ਰੂਟ ਤੈਅ ਕਰਿਆ ਵਾ, ਉਹ ਪਿੰਡਾਂ ਵਿੱਚ ਜਾਵਾਂਗੇ ਜਿੱਥੇ ਅੱਜ ਲੈਂਡ ਪੂਲਿੰਗ ਨੀਤੀ ਸਰਕਾਰ ਨੇ ਲਾਗੂ ਕਰਤੀ। ਬਾਹਰੋਂ ਤੁਹਾਡੀ ਵੀ ਆਣੀ ਆ, ਆਹ ਨਾ ਸਮਝੋ ਕਿ ਤੁਸੀਂ ਰਹਿ ਗਏ, ਕਿਉਂਕਿ ਦੋ ਹਜ਼ਾਰ ਸਤਾਈ ਅਠਾਈ ਦੇ ਵਿੱਚ ਇਹਨਾਂ ਟੋਟਲ ਪੰਜਾਬ ਦੀਆਂ ਜਿਹੜੀਆਂ ਜ਼ਮੀਨਾਂ ਨੇ ਖੋਹ ਕੇ ਕਾਰਪੋਰੇਟ ਸੈਕਟਰ ਦੇ ਹਿੱਤਾਂ ਵਿੱਚ ਦਈਆਂ ਨੇ, ਉਹਨਾਂ ਨੇ ਬੜੇ ਬੜੇ ਸੋਲੇ, ਬੜੇ ਬੜੇ ਸਟੇ, ਪਰ ਨਹੀਂ, ਜਿਹੜੀ ਤੁਹਾਡੀ ਤਿੰਨ ਫਸਲਾਂ ਦੇਣ ਵਾਲੀ ਧਰਤੀ ਆ, ਪੁਰਾਣੇ ਟਾਈਮ 'ਤੇ ਆਪਾਂ ਗੱਲ ਕਰੀਏ ਜਦੋਂ ਪੂਰਾ ਭਾਰਤ ਭੁੱਖਾ ਮਰਦਾ ਹੁੰਦਾ ਸੀ, ਜਦੋਂ ਨਾਅਰਾ ਦਿਆ ਗਿਆ ਵੀ ਜੈ ਜਵਾਨ ਜੈ ਕਿਸਾਨ, ਉਸ ਟਾਈਮ ਪੰਜਾਬ ਦੇ ਲੋਕਾਂ ਨੇ ਮਿਹਨਤ ਦੇ ਸਦਕਾ ਪੂਰੇ ਭਾਰਤ ਦੇ ਲੋਕਾਂ ਦਾ ਢਿੱਡ ਭਰਿਆ, ਨਾਲ ਵਿਦੇਸ਼ਾਂ ਵਿੱਚ ਵੀ ਅਨਾਜ ਪਹੁੰਚਾਇਆ। ਪਰ ਅੱਜ ਉਹੀ ਉਪਜਾਊ ਜਿਹੜੀ ਜ਼ਮੀਨ ਆ, ਤਿੰਨ ਫਸਲਾਂ ਦੇਣ ਵਾਲੀ ਜ਼ਮੀਨ ਆ, ਉਹਨੂੰ ਹਜ਼ਾਰ ਰੁਪਏ ਤੋਂ ਲੈ ਰਹੀ ਨੇ ਸਰਕਾਰਾਂ, ਕਿਉਂਕਿ ਇਹ ਚਾਹੁੰਦੇ ਨੇ ਜਿਹੜੇ ਖਾਣ ਪੀਣ ਵਾਲੇ ਚਾਜਾਂ ਚੀਜ਼ਾਂ ਨੇ ਉੱਥੇ ਕਾਰਪੋਰੇਟ ਸੈਕਟਰਾਂ ਦਾ ਕਬਜ਼ਾ ਹੋ ਜਾਵੇ। ਆਪਾਂ ਜਿਹੜੇ ਲੋਕ ਆ ਪੰਜਾਬ ਦੀ ਅਣਖ ਨੂੰ ਮਾਰਨ ਨੂੰ ਤਿਆਰ ਨੇ, ਪਰ ਪੰਜਾਬ ਫਿਰ ਵੀ ਗੁਰੂਆਂ ਪੀਰਾਂ ਦੀ ਧਰਤੀ ਆ, ਤੁਸੀਂ ਉਹਨਾਂ ਦੇ ਵਾਰਸ ਲੜਦੇ ਹੋ, ਵਧੀਆ ਗੱਲ ਆ, ਚਾਹੇ ਆਪਣੇ ਸਿਰਾਂ ਦੇ ਮੁੱਲ ਦੇਣਾ ਪੈਣਾ, ਜੇ ਆਪਣੇ ਜ਼ਮੀਨਾਂ ਬਲ ਤਾਂ ਬਹੁਤ ਵੱਡੀ ਗੱਲ ਆ। ਕਿਉਂਕਿ ਜਿਹੜੀ ਸਰਕਾਰ ਦੀਆਂ ਪਾਲਿਸੀਆਂ ਆਪਣੇ ਬੱਚਿਆਂ ਨੂੰ ਬਾਹਰ ਭੇਜਣਾ, ਘੱਟ ਪੜ੍ਹੇ ਲਿਖੇ ਕਰਨਾ, ਪਲੱਸ ਟੂ ਕਰੋ, ਆਈਲੈਟਸ ਕਰਕੇ ਬਾਹਰ ਭੇਜ ਰਹੇ ਨੇ, ਇਹ ਸਰਕਾਰ ਦੀਆਂ ਸਾਰੀਆਂ ਨੀਤੀਆਂ ਨੇ। ਸਰਕਾਰ ਦਾ ਹੱਕ ਆ, ਕਾਰਪੋਰੇਟ ਸੈਕਟਰ ਦਾ ਆ ਵੀ ਤੁਹਾਨੂੰ ਉਹ ਹਾਲਾਤ ਪੈਦਾ ਕਰਨਾ ਵੀ ਤੁਸੀਂ ਜ਼ਮੀਨ ਛੱਡਣ ਨੂੰ ਮਜਬੂਰ ਹੋ ਜਾਓ। ਪਰ ਜੇ ਤੁਸੀਂ ਹੁਣ ਤੱਕ ਲੜਾਈਆਂ ਲੜ ਕੇ ਆਪਣੀ ਜ਼ਮੀਨਾਂ ਬਚਾ ਰਹੇ ਹੋ, ਤਾਂ ਲੈਂਡ ਪੂਲਿੰਗ ਪਾਲਿਸੀ ਜਿਹੜੀ ਨੀਤੀ ਲੈ ਕੇ ਆਏ ਨੇ ਉਹ ਬਹੁਤ ਮਾੜੀ ਨੀਤੀ ਆ, ਭਿਆਨਕ ਨੀਤੀ ਆ। ਇਹਦੇ ਆਪਾਂ ਨੂੰ ਸਾਰਿਆਂ ਨੂੰ ਬਚਣਾ ਪੈਣਾ ਵੀ ਜਿਹੜੀ ਆਹ ਲੈਂਡ ਪੂਲਿੰਗ ਪਾਲਿਸੀ ਆ ਇਹਨੂੰ ਮੁੱਢੋਂ ਰੱਦ ਕਰੋ। ਇਹਦੇ ਕਰਕੇ ਸਾਰਿਆਂ ਨੂੰ ਫੇਰ ਅਪੀਲ ਆ, ਬੇਨਤੀ ਆ, ਭਾਈ ਆਹ ਲੜਾਈ ਨੂੰ ਪਿੰਡਾਂ ਵਿੱਚ ਲੈ ਕੇ ਜਾਓ, ਆਪਣੇ ਇਸ ਤਰ੍ਹਾਂ ਤੇ ਗਾਹਾਂ ਤੇ ਗਾਹਾਂ ਨੂੰ ਵਧਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਸ ਤੋਂ ਬਾਅਦ ਬੀਕੇਯੂ ਆਜ਼ਾਦ ਦੇ ਆਗੂ ਗੁਰਵਿੰਦਰ ਸਿੰਘ ਬਾਬਰਪੁਰ, ਪਰਮਿੰਦਰ ਸਿੰਘ ਬਾਬਰਪੁਰ, ਇਹਨਾਂ ਦੇ ਜ਼ਿਲ੍ਹੇ ਦੇ ਆਗੂ ਨੇ ਪਰਮਿੰਦਰ ਸਿੰਘ ਬਾਬਰਪੁਰ, ਬੀਕੇਯੂ ਆਜ਼ਾਦ ਏਕਤਾ ਆਜ਼ਾਦ ਦੇ ਆਗੂ ਨੇ, ਸੱਤ ਅੱਠ ਮਿੰਟ ਵਾਸਤੇ ਆਪਣੀ ਗੱਲ ਰੱਖਣੀ।
ਸੋ ਅੱਜ ਦੇ ਇਸ ਪ੍ਰੋਗਰਾਮ ਵਿੱਚ ਪਹੁੰਚੇ ਵੱਖ-ਵੱਖ ਜਥੇਬੰਦੀਆਂ ਤੋਂ ਸਾਰੇ ਕਿਸਾਨ ਸਾਥੀਆਂ ਨੂੰ ਮੇਰੀ ਬੇਨਤੀ ਹੈ ਕਿ ਫਤਿਹ ਦੀ ਸਾਂਝ ਪਾਈ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦਾ ਜਿਹੜਾ ਆਪਣਾ ਮੇਨ ਮਕਸਦ ਹੈ, ਜੋ ਨਵੀਂ ਨੀਤੀ ਸਰਕਾਰ ਲੈਂਡ ਪੂਲਿੰਗ ਦੀ ਪੰਜਾਬ ਦੇ ਵਿੱਚ ਲਾਗੂ ਕਰਨ ਜਾ ਰਹੀ ਹੈ, ਕਿਉਂਕਿ ਭਰਾਵੋ ਜੇ ਆਪਾਂ ਇਹਨੂੰ ਬਰੀਕੀ ਨਾਲ ਦੇਖੀਏ ਤਾਂ ਜਿਹੜਾ ਅੰਦੋਲਨ ਆਪਾਂ ਪੰਜਾਬ ਭਾਰਤ ਦੇ ਬਾਰਡਰਾਂ ਦੇ ਉੱਪਰ ਲੜਿਆ ਦਿੱਲੀ ਦੇ ਵਿੱਚ ਜਾ ਕੇ, ਉਹ ਅੰਦੋਲਨ, ਉਸ ਤੋਂ ਬਾਅਦ ਜਿਹੜਾ ਆਪਾਂ ਪੰਜਾਬ ਦੇ ਬਾਰਡਰਾਂ ਉੱਪਰ ਲੜਿਆ ਉਹ ਅੰਦੋਲਨ, ਉਹ ਤੋਂ ਵੀ ਖਤਰਨਾਕ ਪਾਲਿਸੀ ਹੈ, ਕਿਉਂਕਿ ਸਿੱਧਮ ਸਿੱਧਾ ਇਹ ਆਪਣੀਆਂ ਜ਼ਮੀਨਾਂ ਦੇ ਉੱਪਰ ਡਾਕਾ ਹੈ। ਕਿਉਂਕਿ ਸਰਕਾਰ ਨੂੰ ਪਤਾ ਹੈ ਕਿ ਜੇ ਅੱਜ ਆਪਾਂ ਲੜਨ ਦੀ ਸਮਰੱਥਾ ਰੱਖਦੇ ਹਾਂ, ਅੱਜ ਅੱਜ ਆਪਾਂ ਇੱਥੇ ਇਕੱਠੇ ਹੋਏ ਆ, ਤਾਂ ਇਹਦਾ ਕਾਰਨ ਇਹੀ ਹੈ ਕਿਉਂਕਿ ਜ਼ਮੀਨਾਂ ਇਹਨਾਂ ਨੂੰ ਰੜਕਦੀਆਂ ਨੇ। ਇਹਨਾਂ ਨੂੰ ਪਤਾ ਹੈ ਵੀ ਇਹਨਾਂ ਕੋਲੇ ਸਮਾਂ ਹੈ, ਸਮਰੱਥਾ ਲੜਨ ਦੀ, ਕਿਉਂਕਿ ਜਦੋਂ ਆਪਾਂ ਜ਼ਮੀਨਾਂ ਤੋਂ ਵਾਂਝੇ ਹੋ ਗਏ, ਸਵੇਰੇ ਤੋਂ ਸ਼ਾਮ ਤੱਕ ਦਿਹਾੜੀ ਦੱਪਾ ਕਰਾਂਗੇ ਭਰਾਵੋ, ਤਾਂ ਆਪਣੇ ਸਮਰੱਥਾ ਨਹੀਂ ਰਹਿਣੀ ਸਰਕਾਰ ਨਾਲ ਲੜਨ ਦੀ। ਇਹ ਵੀ ਸਰਕਾਰ ਦੀ ਇੱਕ ਸਿੱਧੇ ਤੌਰ ਤੇ ਪਾਲਿਸੀ ਹੈ। ਕਿਉਂਕਿ ਦੂਜੇ ਪਾਸੇ ਜੇ ਦੇਖਿਆ ਜਾਵੇ, ਦੋ ਹਜ਼ਾਰ ਤੇਰਾਂ ਦੇ ਵਿੱਚ ਜਿਹੜਾ ਕਾਨੂੰਨ ਬਣਿਆ ਸੀ, ਸੰਵਿਧਾਨ ਦੇ ਵਿੱਚ ਲਿਖਿਆ ਗਿਆ ਸੀ ਕਿ ਸੱਤਰ ਤੋਂ ਅੱਸੀ ਪਰਸੈਂਟ ਲੋਕਾਂ ਦੀ ਸਹਿਮਤੀ ਤੋਂ ਬਿਨਾਂ ਜਿਹੜੀ ਜ਼ਮੀਨ ਉਹ ਲਈ ਨਹੀਂ ਜਾ ਸਕਦੀ। ਸੋ ਅੱਜ ਤੁਸੀਂ ਦੇਖ ਲਓ, ਵੱਡੀਆਂ ਵੱਡੀਆਂ ਸੜਕਾਂ ਨਿਕਲ ਰਹੀਆਂ ਨੇ ਭਾਰਤਮਾਲਾ ਵਰਗੀਆਂ, ਹੋਰ ਕਿੰਨੇ ਤਰ੍ਹਾਂ ਦੇ ਪ੍ਰੋਜੈਕਟ ਨਿਕਲ ਰਹੇ ਨੇ, ਸਿੱਧੇ ਖਾਤਿਆਂ ਦੇ ਵਿੱਚ ਪੈਸੇ ਸਿੱਟੇ ਜਾ ਰਹੇ ਨੇ। ਹਰ ਵਿੱਚ ਜਿਹੜੀ ਲੈਂਡ ਪੂਲਿੰਗ ਆ, ਇਹ ਤਾਂ ਬਿਨਾਂ ਪੈਸਿਆਂ ਤੋਂ ਸਿੱਧਾ ਸਿੱਧਮ ਸਿੱਧਾ ਕਬਜ਼ਾ। ਸੋ ਇਸ ਤਰ੍ਹਾਂ ਆਪਾਂ ਦੇਖੀਏ ਜੇ ਸੰਵਿਧਾਨ ਨੂੰ ਸਿੱਕੇ ਟੰਗ ਕੇ ਅੱਜ ਜਿਹੜੀ ਪੰਜਾਬ ਸਰਕਾਰ ਹੈ ਉਹ ਆਪਣੇ ਤੇ ਜ਼ਬਰ ਤੇ ਉਤਰੀ ਹੋਈ ਹੈ, ਜ਼ਮੀਨਾਂ ਖੋਹਣ ਤੇ ਲੱਗੀ ਹੋਈ ਹੈ। ਸੋ ਦੂਜੇ ਪਾਸੇ ਜੇ ਆਪਾਂ ਦੇਖੀਏ ਤਾਂ ਇਹ ਕਾਨੂੰਨ ਦੇ ਬਿਲਕੁਲ ਉਲਟਾ ਹੈ ਕਿ ਉਪਜਾਊ ਜ਼ਮੀਨਾਂ ਦੇ ਉੱਪਰ ਕਬਜ਼ਾ ਕਰਨਾ ਹੈ। ਜਿੱਥੇ ਇੱਕ ਪਾਸੇ ਪੂਰੇ ਦੇਸ਼ ਦੀ ਆਬਾਦੀ ਵੱਧ ਰਹੀ ਹੈ ਤਾਂ ਅਨਾਜ ਲਈ ਜ਼ਮੀਨਾਂ ਜਿਹੜੀ ਉਹਦੀ ਥੋੜ ਹੋ ਰਹੀ ਹੈ, ਜ਼ਮੀਨਾਂ ਘਟ ਰਹੀਆਂ ਨੇ, ਅਨਾਜ ਘਟ ਰਿਹਾ ਹੈ। ਸੋ ਇਹ ਵੀ ਕਾਨੂੰਨ ਦੇ ਬਿਲਕੁਲ ਉਲਟਾ, ਕਾਨੂੰਨ ਨੂੰ ਸਿੱਕੇ ਟੰਗ ਕੇ ਇਹ ਕੀਤਾ ਜਾ ਰਿਹਾ ਹੈ। ਸੋ ਆਪਾਂ ਜੇ ਦੇਖਣਾ ਹੋਵੇ, ਦੋ ਤਰ੍ਹਾਂ ਦਾ ਕਾਨੂੰਨ ਅੱਜ ਦੇ ਸਮੇਂ ਦੇ ਵਿੱਚ ਭਾਰਤ ਦੇ ਵਿੱਚ ਚੱਲ ਰਿਹਾ ਹੈ। ਇੱਕ ਤਾਂ ਉਹ ਜਿਹੜਾ ਭਾਰਤ ਦਾ ਕਾਨੂੰਨ ਹੈ ਜਿਹੜਾ ਸਿਰਫ ਕਾਗਜ਼ਾਂ ਦੇ ਵਿੱਚ ਲਾਗੂ ਹੁੰਦਾ ਹੈ, ਇੱਕ ਉਹ ਜਿਹੜਾ ਕਾਰਪੋਰੇਟ ਪੱਖੀ ਕਾਨੂੰਨ ਹੈ, ਉਹਦੇ ਮੁਤਾਬਕ ਅੱਜ ਜਿਹੜਾ ਆਪਾਂ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ ਤਾਂ ਇਹ ਗੈਰ ਕਾਨੂੰਨੀ ਹੈ। ਇਹ ਕਾਨੂੰਨ ਆਉਣ ਵਾਲੇ ਸਮੇਂ ਦੇ ਵਿੱਚ ਲਾਗੂ ਹੋਣਾ ਹੈ। ਕਿਤੇ ਵੀ ਆਪਾਂ ਨੂੰ ਪ੍ਰੋਟੈਸਟ ਨਹੀਂ ਕਰਨ ਦਿੱਤਾ ਜਾ ਰਿਹਾ ਹੈ। ਤੁਸੀਂ ਇਹਦੀ ਝਲਕੀ ਪੰਜਾਬ ਸਰਕਾਰ ਤੋਂ ਦੇਖ ਰਹੇ ਹੋ। ਉਹ ਕਹਿੰਦੇ ਨੇ ਵੀ ਤੁਹਾਨੂੰ ਸੜਕਾਂ ਤੇ ਨਹੀਂ ਆਉਣ ਦੇਣਾ, ਤੁਹਾਨੂੰ ਧਰਨਾ ਪ੍ਰਦਰਸ਼ਨ ਨਹੀਂ ਕਰਨ ਦੇਣਾ। ਇਹ ਸਿੱਧਮ ਸਿੱਧਾ ਬਿਆਨ ਆ ਪੰਜਾਬ ਸਰਕਾਰ ਦਾ। ਸੋ ਇਹ ਕਾਨੂੰਨ ਕਾਰਪੋਰੇਟ ਪੱਖੀ ਆ ਜਿਹੜਾ ਅੱਜ ਦੇ ਯੁੱਗ ਦੇ ਵਿੱਚ ਚੱਲ ਰਿਹਾ ਹੈ, ਕਾਰਪੋਰੇਟਾਂ ਦਾ ਕਾਨੂੰਨ ਚੱਲ ਰਿਹਾ, ਉਹਦੇ ਮੁਤਾਬਕ ਹੀ ਜਿਹੜੀਆਂ ਨੀਤੀਆਂ ਪਾਲਿਸੀਆਂ ਨੇ ਉਹ ਘੜੀਆਂ ਜਾ ਰਹੀਆਂ ਨੇ। ਸੋ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਇਹਨੂੰ ਆਪਾਂ ਸਾਰੀਆਂ ਜਥੇਬੰਦੀਆਂ ਮੁੱਢ ਤੋਂ ਹੀ ਨਕਾਰਦੇ ਹਾਂ। ਆਪਾਂ ਇਹਦਾ ਪ੍ਰਚਾਰ ਲੋਕਾਂ ਤੱਕ, ਪਿੰਡਾਂ ਪਿੰਡਾਂ ਤੱਕ ਲੈ ਕੇ ਜਾਵਾਂਗੇ। ਇਹ ਕੱਲੀ ਮਾਰ ਕਿਸਾਨਾਂ ਤੱਕ ਨਹੀਂ ਭਰਾਵੋ, ਹਰ ਵਰਗ ਤੱਕ ਮਾਰ ਹੈ, ਕਿਉਂਕਿ ਕਿਸਾਨਾਂ ਤੋਂ ਲੈ ਕੇ ਸਾਰਿਆਂ ਦਾ ਸਰਕਲ ਚੱਲਣਾ, ਮੰਡੀਆਂ ਤੋਂ, ਆੜ੍ਹਤੀਆਂ ਤੋਂ ਲੈ ਕੇ ਸੈਲਰਾਂ ਤੋਂ, ਦੁਕਾਨਦਾਰਾਂ ਤੋਂ, ਬਾਜ਼ਾਰਾਂ ਤੋਂ, ਸਾਰਾ ਸਿਸਟਮ ਇੱਥੋਂ ਚੱਲਣਾ ਹੈ। ਇਸ ਕਰਕੇ ਵੀ ਇਹ ਸਿੱਧਮ ਸਿੱਧਾ ਆਪਣੇ ਹੱਕਾਂ ਦੇ ਉੱਪਰ ਡਾਕਾ ਹੈ। ਸੋ ਮੈਂ ਇਹੀ ਬੇਨਤੀ ਕਰਦਾ ਸਾਰਿਆਂ ਨੂੰ, ਜਿੰਨੇ ਆਪਾਂ ਇੱਥੇ ਵੀਰ ਆਏ ਆ, ਵੀ ਆਪਾਂ ਇਹ ਪ੍ਰਚਾਰ ਆਪਣੇ ਪਿੰਡਾਂ ਤੱਕ ਲੈ ਕੇ ਜਾਈਏ, ਲੋਕਾਂ ਨੂੰ ਜਾਗਰੂਕ ਕਰੀਏ, ਕਿਉਂਕਿ ਠੀਕ ਆ ਅੱਜ ਕੰਮਕਾਰ ਆਪਾਂ ਘਰਾਂ ਦੇ ਵਿੱਚ ਬਿਜੀ ਆ, ਆਪਣੇ ਘਰੇਲੂ ਕੰਮਾਂ ਕਾਰਾਂ ਦੇ ਵਿੱਚ ਬਿਜੀ ਆ। ਸੋ ਕੰਮਕਾਰ ਵੀ ਭਰਾਵੋ ਤਾਂ ਨੇ ਜੇ ਜ਼ਮੀਨਾਂ ਰਹਿਣਗੀਆਂ। ਇਸ ਕਰਕੇ ਅੱਜ ਲੋੜ ਹੈ ਜ਼ਮੀਨਾਂ ਦੇ ਉੱਪਰ ਜਿਹੜਾ ਡਾਕਾ ਸਰਕਾਰ ਮਾਰ ਰਹੀ ਹੈ, ਇਹ ਤੋਂ ਆਪਾਂ ਨੂੰ ਬਚਣ ਦਾ। ਸੋ ਅੱਜ ਜਿਵੇਂ ਲੁਧਿਆਣਾ ਦੇ ਵਿੱਚ ਤੁਸੀਂ ਦੇਖਿਆ ਕਿਵੇਂ ਜਿਹੜੇ ਇੰਡਸਟਰੀਇਸਟ ਨੇ ਜਾਂ ਬਿਜ਼ਨਸਮੈਨ ਨੇ ਜਾਂ ਹੋਰ ਉੱਥੇ ਮਤਲਬ ਲੋਕਲ ਬੰਦੇ ਨੇ, ਉਹਨਾਂ ਨੂੰ ਕਿਵੇਂ ਡਰਾ ਧਮਕਾ ਕੇ ਥਾਣੇ ਚੌਕੀਆਂ 'ਚ ਐਸਡੀਐਮ ਦਫ਼ਤਰਾਂ ਦੇ ਉੱਪਰ ਬਿਠਾ ਕੇ ਘੂਰ ਘੱਪ ਕੇ ਉਹਨਾਂ ਤੋਂ ਜ਼ਮੀਨਾਂ ਦੇ ਉੱਪਰ ਸਾਈਨ ਕਰਾਏ ਜਾ ਰਹੇ ਨੇ ਵੀ ਜ਼ਮੀਨਾਂ ਸਾਨੂੰ ਸਿੱਧੇ ਤੌਰ ਤੇ ਦਿਓ। ਨਹੀਂ ਮੰਨਦੇ ਤਾਂ ਉਹਨਾਂ ਦੇ ਪਰਿਵਾਰ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ, ਉਹਨਾਂ ਦੇ ਉੱਪਰ ਪਰਚਿਆਂ ਦਾ ਦਬਾਅ ਬਣਾਇਆ ਜਾ ਰਿਹਾ ਹੈ। ਇਸ ਕਰਕੇ ਵਪਾਰੀ ਵਰਗ ਨੂੰ ਪਹਿਲਾਂ ਤੁਸੀਂ ਦੇਖਿਓ ਵੀ ਲੁਧਿਆਣੇ ਦੇ ਵਿੱਚ ਪਹਿਲਾਂ ਇਹਨਾਂ ਨੂੰ ਨੱਪਿਆ ਜਾ ਰਿਹਾ ਹੈ, ਇਹਨਾਂ ਦੇ ਉੱਪਰ ਸਪੈਸ਼ਲ ਡਿਊਟੀ ਲਾ ਰੱਖੀ ਹੈ ਪੁਲਿਸ ਦੀ। ਸੋ ਇਹ ਕੰਮਾਂ ਤੋਂ ਹੋ ਗਈ ਭਰਾਵੋ ਪੁਲਿਸ, ਸਾਰੇ ਕੰਮ ਛੱਡਤੇ, ਨਾ ਤਾਂ ਨਸ਼ਾ ਰਿਹਾ ਹੁਣ ਪੰਜਾਬ ਦੇ ਵਿੱਚ, ਨਾ ਹੋਰ ਕਿਸੇ ਤਰ੍ਹਾਂ ਦਾ ਜਿਹੜੀਆਂ ਵਾਰਦਾਤਾਂ ਹੁੰਦੀਆਂ, ਲੁੱਟਾਂ ਖੋਹਾਂ, ਕਤਲੇਆਮ ਹੁੰਦਾ, ਸਾਰਾ ਕੁਝ ਖਤਮ ਹੋ ਗਿਆ, ਆਪਣੇ ਤੇ ਹੀ ਆ ਪੁਲਿਸ ਹੁਣ, ਤੇ ਇੱਧਰੇ ਛੱਡਤੇ। ਇਸ ਕਰਕੇ ਜਾਗੋ, ਇਕੱਠੇ ਹੋਵੋ। ਇਹ ਲੈਂਡ ਪੂਲਿੰਗ ਪਾਲਿਸੀ ਆਪਾਂ ਮੁੱਢ ਤੋਂ ਹੀ ਨਕਾਰਦੇ, ਇਹਨੂੰ ਖਤਮ ਕਰੇ ਬਿਨਾਂ ਆਪਾਂ ਨੇ ਸਾਹ ਨਹੀਂ ਲੈਣਾ। ਸੋ ਇੰਨੀਆਂ ਬੇਨਤੀਆਂ ਨੇ, ਸਮਾਂ ਥੋੜਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਕਿਸਾਨ ਭਰਾਵੋ, ਥੋੜਾ ਜਿਹਾ ਨਾ ਟਾਈਮ ਕੱਢ ਕੇ ਨਾ ਥੋੜੀ ਜਿਹੀ ਛੋਟੀ ਜਿਹੀ ਗੱਲ ਸੁਣ ਲਓ ਇੱਕ, ਜ਼ਿਆਦਾ ਟਾਈਮ ਨਹੀਂ ਲੈਂਦਾ, ਸਿਰਫ ਇੱਕ ਦੋ ਮਿੰਟ ਹੀ ਲਊਂਗਾ। ਜਿਹੜਾ ਨੈਟਵਰਕ, ਜਿਵੇਂ ਕੋਈ ਵੀ ਕਿਸੇ ਵੀ ਚੀਜ਼ ਦਾ ਇੱਕ ਨੈਟਵਰਕ ਹੁੰਦਾ, ਜਦੋਂ ਨੈਟਵਰਕ 'ਚ ਵੀਕਨੈਸ ਆ ਜੇ ਫਿਰ ਉਹ ਨੈਟਵਰਕ ਫੇਲ ਹੋ ਜਾਂਦੇ ਆ। ਆਪਣੀਆਂ ਜਿਹੜੀਆਂ ਜਿੰਨੀਆਂ ਵੀ ਆਪਣੀਆਂ ਚਾਹੇ ਸੂਬੇ ਦੀਆਂ ਲਾ ਲਓ ਚਾਹੇ ਜ਼ਿਲ੍ਹਿਆਂ ਦੀਆਂ ਲਾ ਲਓ, ਆਪਣੀਆਂ ਮੀਟਿੰਗਾਂ ਨੂੰ ਸਰਗਰਮ ਕਰੋ। ਸਭ ਤੋਂ ਜਿਹੜੀ ਵੱਡੀ ਆਪਾਂ ਨੂੰ ਅੱਜ ਲੋੜ ਆ, ਜਿਹੜੇ ਚਿੱਪ ਵਾਲੇ ਮੀਟਰ ਲੱਗ ਰਹੇ ਆ, ਜੇ ਆਪਾਂ ਨੇ ਇਹ ਚਿੱਪ ਵਾਲੇ ਮੀਟਰਾਂ ਤੇ ਵੀ ਧਿਆਨ ਦੇਤਾ ਤਾਂ ਜਿਹੜੀ ਆਪਣੇ ਸੂਬੇ ਦੀ ਪਬਲਿਕ ਆ ਆਪਣੇ ਨਾਲ ਵੱਧ ਤੋਂ ਵੱਧ ਆਪਣੇ ਨਾਲ ਯੋਗਦਾਨ ਪਾਉਣਾ ਸ਼ੁਰੂ ਕਰ ਦੂਗੀ। ਜਿਵੇਂ ਕੱਲ ਮੰਨ ਲਓ ਕੱਲ ਇੱਕ ਆਪਾਂ ਆਪਾਂ ਸੁਣਿਆ ਦੇਖਿਆ ਜਿਹੜਾ ਕਿ ਇੱਕ ਟੂਲ ਟੈਕਸ ਤੇ ਇੱਕ ਪਰਚੀ ਕੱਟੀ ਗਈ ਆ। ਉਹ ਪਰਚੀ ਜਿਹੜੀ ਢਾਈ ਸੌ ਦੀ ਆ ਭਰਾਵੋ, ਗੱਲ ਢਾਈ ਸੌ ਰੁਪਏ ਦੀ ਨਹੀਂ, ਗੱਲ ਅਣਖ ਦੀ ਆ। ਉਸ ਬੰਦੇ ਨੇ, ਉਸ ਕਿਸਾਨ ਨੇ ਉਸ ਅਣਖ ਤੇ ਜਿਹੜੀ ਗੱਲ ਕਹੀ, ਉਸ ਅਣਖ ਤੇ ਜਿਹੜੇ ਜਿਹੜੇ ਬੰਦਿਆਂ ਨੇ ਕਮੈਂਟ ਕੀਤੇ, ਜੇ ਆਪਾਂ ਜ਼ਿਆਦਾ ਨਹੀਂ ਕੁਝ ਕਰ ਸਕਦੇ ਭਰਾਵੋ, ਕਮੈਂਟ ਹੀ ਕਰ ਦਿਆ ਕਰੋ ਜਾਂ ਫੋਨ ਹੀ ਕਰ ਲਿਆ ਕਰੋ ਵੀ ਅਸੀਂ ਹਾਜ਼ਰ ਖੜੇ ਆ ਭਰਾਵੋ, ਸਾਨੂੰ ਇੱਕ ਕਾਲ ਦਿਓ, ਅਸੀਂ ਇੱਕ ਕਾਲ ਤੇ ਹਾਜ਼ਰ ਹੋ ਜਾਂਗੇ। ਅੱਜ ਇਹ ਹਾਲਾਤ ਹੋਏ ਪਏ ਆ, ਟੂਲ ਟੈਕਸਾਂ ਤੇ ਆਪਣੇ ਕਾਰਡਾਂ ਨੂੰ ਇਗਨੋਰ ਕੀਤਾ ਜਾ ਰਿਹਾ, ਜਾਂ ਜੇ ਆਪਣੇ ਬੈਚ ਲੱਗਿਆ ਵਾ ਤੁਹਾਡੇ ਕੋਲ ਝੰਡਾ ਨਹੀਂ ਜੀ, ਜੇ ਝੰਡਾ ਹੈਗਾ ਤਾਂ ਬੈਚ ਨਹੀਂ ਜੀ। ਇਹ ਗੱਲਾਂ ਤੇ ਧਿਆਨ ਦੇਵੋ ਭਰਾਵੋ। ਜੇ ਆਪਾਂ ਨੇ ਇਹਨਾਂ ਨੂੰ ਹੁਣ ਤੇ ਅਣਗੌਲਿਆ ਕਰ ਦਿੱਤਾ ਨਾ, ਤਾਂ ਇਹਨਾਂ ਦੇ ਇਲਜ਼ਾਮ ਆਪਾਂ ਨੂੰ ਭੁਗਤਣੇ ਪੈਣੇ ਆ। ਤਾਂ ਇਹਨਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਆਪਣੇ ਚੱਲਣ ਤੋਂ ਪਹਿਲਾਂ ਪੰਜ ਮਿੰਟ ਵਾਸਤੇ ਰਣਜੀਤ ਸਿੰਘ ਸੁਰਾਜਪੁਰ ਅੱਜ ਦੇ ਪ੍ਰੋਗਰਾਮ ਬਾਰੇ।
ਵੱਖ-ਵੱਖ ਜਥੇਬੰਦੀਆਂ ਦੇ ਆਗੂ ਤੇ ਵਰਕਰ ਸਾਹਿਬਾਨ, ਅੱਜ ਪੂਰੇ ਪੰਜਾਬ ਦੇ ਵਿੱਚ ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਤੇ ਮੋਟਰਸਾਈਕਲ ਮਾਰਚ ਆ ਜਿਹੜਾ ਉਹ ਸ਼ਹਿਰਾਂ 'ਚੋਂ ਹੁੰਦਾ ਹੋਇਆ ਤੇ ਜਿਹੜੇ ਪਿੰਡਾਂ ਦੇ ਵਿੱਚ ਇਹ ਸਕੀਮ ਸਰਕਾਰ ਨੇ ਲਾਗੂ ਕਰਨੀ ਹੈ, ਉਹਨਾਂ ਦੇ ਪਿੰਡਾਂ ਦੇ ਵਿੱਚ ਮਾਰਚ ਆ ਜਿਹੜਾ ਉਹ ਕਰਨਾ ਹੈ। ਸੋ ਕਾਨੂੰਨ ਆ ਜਿਹੜਾ ਇਹ ਜਾਣੀ ਇੰਨਾ ਮਾੜਾ ਹੈ ਕਿ ਜੇ ਜ਼ਮੀਨਾਂ ਸਰਕਾਰ ਖੋਹ ਲੈਂਦੀ ਹੈ ਬਿਨਾਂ ਕੁਝ ਦਿੱਤੇ ਲੱਤੇ, ਤਾਂ ਫਿਰ ਤੁਸੀਂ ਇਹ ਸੋਚ ਲਓ ਵੀ ਜਿਵੇਂ ਦੋ ਹਜ਼ਾਰ ਵੀਹ ਦੇ ਵਿੱਚ ਕਰੋਨਾ ਦੇ ਵਕਤ ਬਿਨਾਂ ਇੱਕ ਖੇਤੀ ਦੇ ਸੈਕਟਰ ਤੋਂ ਸਾਰਾ ਸੈਕਟਰ ਜਿਹੜਾ ਭਾਰਤ ਦਾ ਤਬਾਹ ਹੋ ਗਿਆ ਸੀ। ਜੇ ਇੱਕ ਬਚਿਆ ਸੀ ਸੈਕਟਰ ਦਾ, ਖੇਤੀਬਾੜੀ ਦਾ ਸੈਕਟਰ ਬਚਿਆ ਸੀ। ਤੇ ਇੱਥੋਂ ਦੀਆਂ ਸਰਕਾਰਾਂ ਨੂੰ, ਇੱਥੋਂ ਦੇ ਧਨਾਢਾਂ ਨੂੰ, ਇੱਥੋਂ ਦੇ ਕਾਰਪੋਰੇਟਾਂ ਨੂੰ ਪਤਾ ਕਿ ਜੇ ਖੇਤ ਸਾਡੇ ਹਵਾਲੇ ਹੋ ਜਾਣਗੇ ਤਾਂ ਲੋਕਾਂ ਨੂੰ ਰੋਟੀ ਦੇ ਜਿਹੜੇ ਲੇਲੇ ਨੇ ਉਹ ਪੈ ਜਾਣਗੇ ਤੇ ਲੋਕ ਉਹਨਾਂ ਦੇ ਗੁਲਾਮ ਬਣ ਕੇ ਰਹਿ ਜਾਣਗੇ। ਇਹ ਸਭ ਤੋਂ ਵੱਡੀ ਜਿਹੜੀ ਪਾਲਿਸੀ ਆ ਭਾਰਤ ਦੇ ਤੇ ਵਿਦੇਸ਼ਾਂ ਦੇ ਜਿਹੜੇ ਕਾਰਪੋਰੇਟਾਂ ਦੀ ਆ ਕਿ ਜ਼ਮੀਨ ਨੂੰ ਕਿਵੇਂ ਹਥਿਆਉਣਾ। ਤੇ ਉਹਦੇ 'ਚ ਬਹੁਤ ਵੱਡਾ ਜਿਹੜਾ ਹਮਲਾ ਇੱਕ ਆ ਜਿਹੜੇ ਲੈਂਡ ਪੂਲਿੰਗ ਸਕੀਮ ਦੇ ਵਿੱਚ ਜਿਹਨੂੰ ਡਿਵੈਲਪਮੈਂਟ ਦੇ ਨਾਂ ਤੇ ਲੈ ਕੇ ਆਇਆ, ਉਹਦੇ 'ਚ ਇੱਕ ਤੈਅ ਆ ਭਰਾਵੋ, ਅੱਠ ਨੰਬਰ ਤੇ ਪੇਜ ਤੇ ਪੜ੍ਹ ਲਿਓ, ਉਹਦੇ ਤੇ ਲਿਖਿਆ ਹੋਇਆ ਜਿਹਦਾ ਇੱਕ ਏਕੜ ਜ਼ਮੀਨ ਇਸ ਸਕੀਮ ਦੇ ਅਧੀਨ ਆਉਂਦਾ, ਜਿਹੜੇ ਮੋਹਾਲੀ ਤੇ ਚੰਡੀਗੜ੍ਹ ਵਾਲੇ ਨੇ, ਗਮਾਡਾ ਵਾਲੇ ਨੇ, ਉਹਨਾਂ ਨੂੰ ਇੱਕ ਕਰੋੜ ਰੁਪਈਆ ਇੱਕ ਏਕੜ ਪਿੱਛੇ ਦੇਣਾ ਪੈਣਾ ਤੇ ਉਹਨਾਂ ਦੇ ਘਰਾਂ ਨੂੰ ਜਿਹੜੇ ਰਸਤੇ ਜਾਣਗੇ, ਜਿਹੜੇ ਪਾਰਕ ਬਣਨਗੇ, ਉਹਨਾਂ ਦੀ ਅੱਡ ਡਿਵੈਲਪਮੈਂਟ ਵਾਸਤੇ ਸੱਠ ਚਾਲੀ ਦੇ ਅਨੁਪਾਤ ਦੇ ਨਾਲ ਅਲੱਗ ਤੋਂ ਖਰਚਾ ਜਿਹੜਾ ਪੈਣਾ। ਹੋਰ ਵੱਡੀ ਗੱਲ ਹੈ, ਇਹ ਗਮਾਡਾ ਚੰਡੀਗੜ੍ਹ ਤੇ ਮੋਹਾਲੀ ਦੇ ਵਿੱਚ ਆ, ਤੇ ਪਟਿਆਲੇ ਦੇ ਵਿੱਚ ਪੁੱਡਾ, ਤੇ ਦੂਜੀਆਂ ਜਿਹੜੀਆਂ ਹੋਰ ਸ਼ਹਿਰ ਨੇ ਉਹਨਾਂ ਦੇ ਵਿੱਚ ਗਲਾਡਾ ਵੀ ਆ, ਇੱਕ ਦੋ ਹੋਰ ਏਜੰਸੀਆਂ ਨੇ। ਉਹਦੇ 'ਚ ਇਹ ਤੈਅ ਆ ਕਿ ਜੇ ਗਲਾਡਾ ਵਾਲੇ ਇੱਕ ਕਰੋੜ ਲੈਂਦੇ ਆ ਤਾਂ ਜਿਹੜੀਆਂ ਪੁੱਡਾ ਵਰਗੀਆਂ ਦੂਜੀਆਂ ਏਜੰਸੀਆਂ ਨੇ ਉਹਦਾ ਖਰਚਾ ਉਹ ਕਿਸਾਨ ਤੋਂ ਇੱਕ ਏਕੜ ਦਾ ਦੋ ਕਰੋੜ ਤੱਕ ਵੀ ਲੈਣਗੇ। ਇਹ ਇਹਨਾਂ ਦੇ ਅੱਠ ਨੰਬਰ ਪੇਜ ਤੇ ਆ, ਪੜ੍ਹ ਲਓ ਤੁਸੀਂ ਆਪ। ਤੇ ਦੂਜਾ ਇਹਨਾਂ ਨੂੰ ਪਤਾ ਕਿ ਜੇ ਆ ਲੋਕ ਅੰਦੋਲਨਕਾਰੀ ਆ, ਜਿਹੜੇ ਅੰਦੋਲਨ ਲੜਦੇ ਆ, ਇਹ ਉਹ ਕਿਸਾਨ ਲੜਦੇ ਆ, ਉਹ ਲੋਕ ਲੜ ਸਕਦੇ ਆ ਜਿਨ੍ਹਾਂ ਦੇ ਪੀਪੇ 'ਚ ਆਟਾ ਹੁੰਦਾ ਤੇ ਢੋਲ 'ਚ ਕਣਕ ਹੁੰਦੀ ਆ। ਕਿਉਂਕਿ ਇੱਥੇ ਤੁਸੀਂ ਦੇਖਿਆ ਕਿ ਮੁਲਾਜ਼ਮ ਭਲਾ ਸਾਲ-ਸਾਲ ਕਿਤੇ ਦੇਖਿਆ, ਕਿਤੇ ਮਜ਼ਦੂਰ ਦੇਖੇ ਆ, ਕਿਤੇ ਕੋਈ ਹੋਰ ਇਹੋ ਜਿਹਾ ਵਰਗ ਦੇਖਿਆ ਜਿਹੜਾ ਸਾਲ-ਸਾਲ ਇਹ ਧਰਨੇ ਮੁਜ਼ਾਹਰੇ ਕਰ ਲੂਗਾ? ਉਹ ਇੱਕ ਦਿਨ ਕਰ ਲੂਗਾ, ਦੋ ਦਿਨ ਕਰ ਲੂਗਾ, ਤੀਜੇ ਦਿਨ ਉਹਨਾਂ ਦੇ ਪੀਪੇ 'ਚ ਭਰਾਵਾ ਆਟਾ ਮੁੱਕ ਜਾਂਦਾ। ਤੇ ਆਹ ਲੋਕ ਆ ਜਿਹੜੇ ਇਸ ਧਰਤੀ ਦੇ ਮਾਲਕ ਆ, ਇਹਨਾਂ ਦੇ ਢੋਲਾਂ ਦੇ ਵਿੱਚ ਕਣਕ ਪਈ ਆ, ਇਸ ਕਰਕੇ ਲੜਾਈ ਆ ਜਿਹੜੀ ਇਹ ਦਿੰਦੇ ਆ। ਉਹ ਢੋਲਾਂ 'ਚੋਂ ਕਣਕ ਕਢਾਉਣ ਦਾ ਜਾਣੀ ਸਿੱਧਾ ਅਰਥ ਇਹਨਾਂ ਦਾ ਇਹ ਹੈ ਕਿ ਇਹਨਾਂ ਤੋਂ ਜ਼ਮੀਨਾਂ ਹਥਿਆ ਲਓ। ਸੋ ਅੱਜ ਦਾ ਜਿਹੜਾ ਪ੍ਰੋਗਰਾਮ ਆ ਉਹ ਆਪਾਂ ਇੱਥੋਂ ਹੁਣ ਦੁੱਖਨਿਵਾਰਨ ਸਾਹਿਬ ਦੇ ਅੱਗੇ ਦੀ ਹੋ ਕੇ ਖੰਡਾ ਚੌਂਕ, ਤੇ ਖੰਡਾ ਚੌਂਕ ਤੋਂ ਫਿਰ ਨੀਲਾ ਭਵਨ, ਤੇ ਨੀਲਾ ਭਵਨ ਤੋਂ ਫੁਹਾਰਾ ਚੌਂਕ, ਫੁਹਾਰਾ ਚੌਂਕ ਤੋਂ ਕੈਪਟਨ ਅਮਰਿੰਦਰ ਦਾ ਜਿਹੜਾ ਮਹਿਲ ਆ ਉਹਦੇ ਅੱਗੇ ਦੀ ਹੁੰਦੇ ਹੋਏ ਅੱਗੇ ਸੁੱਲਰ ਦੀ ਪੁਲੀ ਆ ਗੁਰੂ ਨਾਨਕ ਫਾਊਂਡੇਸ਼ਨ ਸਕੂਲ ਦੇ ਨਾਲ, ਤੇ ਉੱਥੋਂ ਨਾਲੇ ਨਾਲੇ ਪੈ ਕੇ ਅੱਗੇ ਸ਼ੇਰ ਮਾਜਰਾ ਪਿੰਡ ਆਉਣਾ। ਸ਼ੇਰ ਮਾਜਰੇ ਦੇ ਵਿੱਚ ਆਪਾਂ ਉੱਥੇ ਜਾ ਕੇ ਚਾਹ ਪਾਣੀ ਦਾ ਤੁਹਾਡੇ ਵਾਸਤੇ ਪ੍ਰਬੰਧ ਕੀਤਾ ਹੋਇਆ, ਉੱਥੇ ਚਾਹ ਵੀ ਪੀਵਾਂਗੇ, ਪਾਣੀ ਵੀ ਪੀਵਾਂਗੇ। ਉਸ ਤੋਂ ਬਾਅਦ ਫਿਰ ਆਪਾਂ ਪਸਿਆਣੇ ਨੂੰ ਜਾਣੀ ਆਪਣਾ ਮਾਰਚ ਆ ਜਿਹੜਾ ਉਹ ਕੱਢਾਂਗੇ। ਅੱਗੇ ਸਮਾਣਾ ਰੋਡ ਤੇ ਜਾ ਕੇ ਪਸਿਆਣੇ ਤੋਂ ਅੱਗੇ ਉੱਥੇ ਆਪਾਂ ਆਪਦਾ ਮਾਰਚ ਆ ਜਿਹੜਾ, ਇੱਕ ਮੰਦਿਰ ਆ ਪਸਿਆਣੇ ਨੈਣਾ ਦੇਵੀ ਦਾ, ਉੱਥੇ ਆਪਾਂ ਇਹਨੂੰ ਸਮਾਪਤ ਕਰਾਂਗੇ। ਜਿਹੜੇ ਕੋਈ ਬੁਲਾਰੇ ਹੋਰ ਰਹਿ ਗਏ ਉਹ ਉੱਥੇ ਵੀ ਬੋਲਣਗੇ। ਸੋ ਹੁਣ ਸੈਕਟਰੀ ਸਾਹਿਬ ਤੁਹਾਨੂੰ ਦੱਸਣਗੇ ਤੇ ਰੂਟ ਆਪਣਾ ਇਹੀ ਆ, ਇੱਧਰ ਨੂੰ ਆਪਾਂ ਜਾਣਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਭਾਈ ਜੀ, ਮੈਂ ਬੇਨਤੀ ਕਰਨ ਲੱਗਾ ਸਾਰੇ ਵੀਰਾਂ ਨੂੰ, ਜਿੰਨੇ ਵੀ ਆਪਾਂ ਆਸ-ਪਾਸ ਖੜੇ ਆ, ਅੱਧੇ ਮਿੰਟ ਦੀ ਗੱਲ ਆ, ਬੜਾ ਟਾਈਮ ਨਹੀਂ ਮੇਰੇ ਕੋਲੇ, ਨਾ ਮੈਂ ਬੜਾ ਟਾਈਮ ਲੈਣਾ ਹੈ। ਸੋ ਆਹ ਗੱਡੀ ਜਿਹੜੀ ਸਪੀਕਰ ਵਾਲੀ ਹੈ, ਇਹਦੇ ਮਗਰ ਆਪਾਂ ਸਾਰਿਆਂ ਨੇ ਜਾਣਾ ਹੈ। ਗੱਡੀ ਮੂਹਰੇ ਹੋਊਗੀ ਆਪਣੀ, ਰੂਟ ਮੈਪ ਬਣਿਆ ਹੋਇਆ ਸਾਰਾ। ਸੋ ਇਹਦੇ ਮਗਰ ਜਾਣਾ, ਬੜੇ ਜਾਬਤੇ ਜਾਣਾ, ਆਪਾਂ ਕੋਈ ਹੁੱਲੜਬਾਜ਼ੀ ਨਹੀਂ ਕਰਨੀ, ਕਿਉਂਕਿ ਸੀਆਈਡੀ ਆਪਣੇ ਨਾਲ ਚੱਲਦੀ ਹੈ ਸਾਰੀ। ਤੇ ਮਾਲੀ ਗੱਲ ਦਾ ਰਿਪੋਰਟ ਕਰ ਦੋ ਤਾਂ ਹੁੱਲੜਬਾਜ਼ੀ ਕਰਤੀ ਨੇ, ਆਪਾਂ ਬਦਨਾਮੀ ਨਹੀਂ ਖੱਟਣੀ। ਸਰਕਾਰ ਆਪਣੀ ਉਂਗਲੀ ਉਠਾ ਦੇਵੇ ਕਿਤੇ ਵੀ ਆਹ ਜੱਟ ਆਹ ਕਰਕੇ ਜ਼ਿਮੀਂਦਾਰ ਆਏ ਸੀਗੇ, ਆਹ ਹੁੱਲੜਬਾਜ਼ੀ ਕਰਕੇ ਇੱਥੇ। ਆਪਾਂ ਕੋਈ ਲਾਂਭਾ ਨਹੀਂ ਖੱਟਣਾ। ਆਪਾਂ ਜਥੇਬੰਦੀਆਂ ਦਾ ਇੱਕ ਐ ਸਬੂਤ ਦੇਣਾ ਪੂਰੇ ਇੱਕ ਤੇ ਸਾਰੇ ਅਸੀਂ ਜਾਬ ਦੇ ਛੱਡਣਾ, ਆਪਣਾ ਕੈਮਰੇ ਖੜੇ ਪੂਰਾ ਦੱਸਣਾ ਆਪਣਾ। ਕੋਈ ਬੇਨਤੀ ਦੇ ਕਰੋ ਵੀ ਕਿਸੇ ਨੇ ਅੱਗਾ ਪਿੱਛਾ ਭਜਾਉਣੀਆਂ ਨਹੀਂ ਜਾਂ ਹੁੱਲੜਬਾਜ਼ੀ ਕੋਈ ਨਹੀਂ ਕਰਨੀ, ਬੜੇ ਜਾਬਤੇ ਰਹਿ ਕੇ ਆਪਾਂ ਆਪਣਾ ਕੰਮ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਈ ਆ ਗੱਡੀ ਦੇ ਵਿੱਚ ਆ ਜਾਓ, ਕੋਈ ਚੜਿਆ ਗੱਡੀ ਦੇ ਮਗਰ ਰਹਿਣਾ ਸਾਰਿਆਂ ਨੇ। ਰਣਜੀਤ ਇੱਧਰ ਹੀ ਆ ਕਿਤੇ। ਆ ਗੱਡੀ ਦੇ ਵਿੱਚ ਬੈਠੇ ਨੇ, ਗੱਡੀ ਦੇ ਮਗਰ ਰਹਿਣਾ ਸਾਰਿਆਂ ਨੇ। ਚੱਲ ਲੈ ਵੀ ਧੰਨੇ।
ਆ ਬੋਲੀ ਆ ਰਣਜੀਤ, ਰਣਜੀਤ ਬੋਲੀ, ਰਣਜੀਤ ਬੋਲੀ, ਇੱਕ ਮਾਈਕ ਹੈ ਉਹਦੇ ਕੋਲ,
ਬੋਲਦੇ ਦੇ ਜਾਣਗੇ। ਜ਼ਾਲਮ ਸਰਕਾਰਾਂ ਮੁਰਦਾਬਾਦ। ਰਣਜੀਤ ਸਮਾਜਪੁਰ ਦੀ ਜਿੱਥੇ ਵਾਰ ਸੁਣਦੇ ਨੇ, ਉਹਦੇ ਮਾਈਕ ਲੱਗਿਆ ਰਹਿ ਗਿਆ ਉੱਪਰ ਜੇਬ ਤੇ। ਜ਼ਾਲਮ ਸਰਕਾਰਾਂ ਮੁਰਦਾਬਾਦ, ਜੁਝਾਰੂ ਜਥੇਬੰਦੀਆਂ ਦਾ ਏਕਾ ਜਿੰਦਾਬਾਦ।
ਜੰਤਰ ਨਾਲ ਹੀ ਲੈ ਆਇਆ ਮੇਰਾ।
ਭਾਈ ਸਾਰੇ ਵੀਰਾਂ ਨੂੰ ਬੇਨਤੀ ਹੈ, ਜਾਣਾ ਜਾਣਾ ਸਪੀਕਰ ਵਾਲੇ ਗੱਡੀ ਦੇ ਪਿੱਛੇ ਪਿੱਛੇ ਜਾਬਤੇ ਦੇ ਵਿੱਚ ਆਪਾਂ ਨੇ ਜਾਣਾ ਆ ਤੇ ਹੁੱਲੜਬਾਜ਼ੀ ਨਹੀਂ ਕਰਨਾ। ਸ਼ਾਂਤਮਈ ਤਰੀਕੇ ਨਾਲ ਏਕਤਾ ਸਪੀਚ ਦਿੰਦੇ ਹੋਏ ਆਪਾਂ ਨੂੰ ਸਾਰਿਆਂ ਨੂੰ ਜਾਬਤੇ ਵਿੱਚ ਰਹਿਣਾ, ਕਿਉਂਕਿ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ।
ਮੋਟਰਸਾਈਕਲ ਮਾਰਚ ਸ਼ੁਰੂ ਹੋਣ ਜਾ ਰਿਹਾ ਹੈ
ਜਾਬਤੇ ਵਿੱਚ ਰਹਿਣਾ।
ਕਿਸਾਨਾਂ ਦਾ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ,
ਇਹ ਅਗਵਾਈ ਕਰ ਰਹੀ ਹੈ ਮਤਲਬ ਜਿਹੜੀ
ਪੰਜਾਬ ਸਰਕਾਰ ਮੁਰਦਾਬਾਦ। ਲੈਂਡ ਪੂਲਿੰਗ ਪਾਲਿਸੀ ਰੱਦ ਕਰੋ, ਲੈਂਡ ਪੂਲਿੰਗ ਪਾਲਿਸੀ ਰੱਦ ਕਰੋ।
ਮੋਟਰਸਾਈਕਲ ਮਾਰਚ ਦੁਖਨਿਵਾਰਨ ਸਾਹਿਬ, ਲੀਲਾ ਭਵਨ ਹੁੰਦਾ ਹੋਇਆ ਰਾਜੇ ਦੇ ਮਹਿਲਾਂ ਕੋਲ ਦੀ ਪਸਿਆਣਾ ਜਾ ਕੇ ਸਮਾਪਤ ਹੋਏਗਾ।